ਕਿ ਜਿਹੜਾ ਉੱਥੇ ਸ਼ੈਤਾਨ ਜਿਹੜਾ ਮਿੱਠੂ ਲੱਡਾ, ਜਿਹੜਾ ਸਰਪੰਚ ਉਸ ਪਿੰਡ ਦਾ ਹੈਗਾ, ਉਹਨੇ ਅੱਜ ਉੱਥੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ। ਕਿ ਅਸੀਂ ਸੁਖਪਾਲ ਖਹਿਰਾ ਜੀ ਨੂੰ ਕੁਛ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਸਾਡੇ ਫੋਨ ਨਹੀਂ ਚੱਕੇ ਔਰ ਦੂਸਰਾ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ, ਕਿਉਂਕਿ ਇਹਨੇ ਸਾਡੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਮਾਰ ਕੇ, ਜਿਹਦਾ ਪਰਚਾ ਵੀ ਇਹਦੇ ਉੱਤੇ ਦਰਜ ਹੈ ਮਿੱਠੂ ਲੱਡੇ ਦੇ ਉੱਤੇ, ਵੀ ਇਸ ਬੰਦੇ ਨੂੰ ਤੁਸੀਂ ਇੰਨਾ ਪ੍ਰਮੋਟ ਨਾ ਕਰੋ ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ। ਇਹ ਸੁਖਪਾਲ ਖਹਿਰਾ ਜੀ ਨੇ ਮੈਂ ਇਹੀ ਦੱਸਣਾ ਚਾਹੁੰਦੀ ਸੀ, ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ, ਤੁਸੀਂ ਇਸੇ ਬੰਦੇ ਨੂੰ ਪ੍ਰਮੋਟ ਕਰ ਰਹੇ ਹੋ।
ਅੱਜ ਇੱਕ ਸੰਗਰੂਰ 'ਚ ਰੈਲੀ ਜਾਂਦੇ, ਰੈਲੀ ਖਹਿਰਾ ਸਾਹਿਬ ਦੀ ਰੈਲੀ ਹੁੰਦੀ, ਸਿਮਰ ਮਹੰਤ ਜਿਹੜੇ ਨਾਮੀ ਮਹੰਤ ਆ ਉਹ ਉੱਥੇ ਜਾਂਦੇ, ਉਹਦੇ ਵਿਰੋਧ ਕਰਦੇ ਆ ਤੇ ਸਾਡੇ ਨਾਲ ਫੋਨ ਲੈਂਦੇ ਇਸ ਟਾਈਮ ਸਿਮਰ ਮਹੰਤ ਦੀ ਹੈ।
ਹੈਲੋ।
ਸਿਮਰ ਮਹੰਤ ਜੀ, ਕੀ ਗੱਲ ਕੀ ਹੋਈ ਸੀ ਸਾਰੀ ਅੱਜ?
ਇਹ ਮੇਰੇ ਨਾਲ ਅਸੀਂ ਆਪਣਾ ਅੱਜ ਜੋ ਉੱਥੇ ਆਪਣਾ ਮਿੱਠੂ ਨੇ ਇੱਕ ਰੈਲੀ ਰੱਖੀ ਹੋਈ ਸੀ, ਮਿੱਠੂ ਲੱਡੇ ਨੇ, ਜਿਹਦੇ ਨਾਲ ਮੇਰਾ ਪ੍ਰੋਪਰਟੀ ਦਾ ਨਾ ਸੋਰੀ ਪੈਸਿਆਂ ਦੇ ਲੈਣ ਦੇਣ ਦਾ ਡਿਸਪਿਊਟ ਚੱਲ ਰਿਹਾ। ਇਹਨੇ sukhpal singh khaira ਦੀ ਰੈਲੀ ਰੱਖੀ ਸੀ। ਅਸੀਂ ਸੁਖਪਾਲ ਸਿੰਘ ਖਹਿਰਾ ਨੂੰ ਔਰ ਪਿੰਡ ਦੇ ਲੋਕਾਂ ਨੂੰ ਇਹੀ ਦੱਸਣਾ ਚਾਹੁੰਦੇ ਸੀ ਕਿ ਇਹਨੇ ਸਾਡੇ ਨਾਲ ਕਿੰਨਾ ਧੱਕਾ ਕਰਿਆ, ਕਿ ਤੁਸੀਂ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਮੋਟ ਕਰ ਰਹੇ ਹੋ, ਇਸ ਤਰ੍ਹਾਂ ਦੇ ਲੋਕਾਂ ਨੂੰ ਤੁਸੀਂ ਮੋਟੀਵੇਟ ਕਰ ਰਹੇ ਹੋ। ਕੀ ਗੱਲ ਪੰਜ ਇੱਥੇ ਪੰਜਾਬ ਦੇ ਵਿੱਚ ਸੰਗਰੂਰ ਧੂਰੀ ਜ਼ਿਲ੍ਹੇ ਦੇ ਵਿੱਚ ਕਿਤੇ ਹੋਰ ਕੋਈ ਮੁੰਡੇ ਨਹੀਂ ਹੈ ਨੌਜਵਾਨ, ਜਿਨ੍ਹਾਂ ਨੂੰ ਤੁਸੀਂ ਆਪਣਾ ਇੱਕ ਹੋਰ ਅੱਗੇ ਕਰ ਸਕਦੇ ਹੋ? ਇਹ ਇਸ ਤਰ੍ਹਾਂ ਦੇ ਲੋਕਾਂ ਨੇ ਜਿਹਦੇ ਉੱਤੇ ਪਰਚਾ ਦਰਜ ਹੈ, ਇੰਨਾ ਵੱਡਾ ਉਹਨੇ ਗਲਤ ਕੰਮ ਕੀਤਾ ਅਤੇ ਇਸ ਤਰ੍ਹਾਂ ਦੇ ਲੋਕਾਂ ਨੂੰ ਰੀਪ੍ਰਜੈਂਟ ਕਰਨ ਦੀ ਕੀ ਜ਼ਰੂਰਤ ਸੀ? ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਮੋਟ ਕਰਨ ਦੀ ਕੀ ਜ਼ਰੂਰਤ ਸੀ?
ਸਿਮਰ
ਫਿਰ ਇਹਨਾਂ ਨੇ ਸਾਡੇ ਉੱਤੇ ਉੱਤੇ ਉੱਥੇ ਜਾਨਲੇਵਾ ਹਮਲੇ ਕਰਵਾਏ। ਕਿ ਖਹਿਰਾ ਸਾਹਿਬ ਇੰਨੇ ਅੱਛੇ ਲੀਡਰ ਨੇ ਕਿ ਉਹਨਾਂ ਦੇ ਇਹੀ ਐਟੀਕੇਟਸ ਨੇ ਕਿ ਉਹ ਸਾਡੇ ਉੱਤੇ ਕਿੰਨਰਾਂ ਦੇ ਉੱਤੇ ਹਮਲੇ ਕਰਵਾਉਣਗੇ? ਚਲੋ ਜੇ ਅਸੀਂ ਪ੍ਰੋਟੈਸਟ ਕਰਨ ਲਈ ਪਹੁੰਚ ਹੀ ਗਏ ਸੀ ਤੇ ਉਹਨਾਂ ਦਾ ਕੋਈ ਫਰਜ਼ ਨਹੀਂ ਬਣਦਾ ਸੀ ਸਾਨੂੰ ਸੁਣਨ ਦਾ।
ਸਿਮਰ ਮਹੰਤ ਜੀ, ਆਪਾਂ ਮੰਨਿਆ ਜਾਵੇ ਇਹ ਚੋਣ ਜਾਬਤਾ ਲੱਗਿਆ ਵਾ, congress ਪਾਰਟੀ ਆਪਣਾ ਪ੍ਰਚਾਰ ਕਰ ਰਹੀ ਆ, ਥੋੜੀ ਆਪਣੀ ਖੁਦ ਰੰਜਿਸ਼ ਆ ਕਿਸੇ ਨਾਲ, ਤੁਸੀਂ ਦੂਸਰੇ ਖਹਿਰਾ ਸਾਹਿਬ ਦੇ ਕਹਿਣਾ ਵੀ ਸਾਡੀ ਰੈਲੀ ਮਤਲਬ ਫੇਲ ਕਰਨ ਨਾਲ ਕਿਸੇ ਦੂਸਰੀ ਪਾਰਟੀ ਨੇ ਭੇਜਿਆ ਸੀਗਾ,
ਕਿਹੜੀ ਪਾਰਟੀ ਨੇ ਜੀ?
ਵੀ ਵਿਰੋਧੀ ਪਾਰਟੀ ਨੇ ਭੇਜਿਆ ਸੀ ਸਾਡੀ ਪਾਰਟੀ ਖਰਾਬ ਕਰਨ ਵਾਸਤੇ, ਫੰਕਸ਼ਨ ਖਰਾਬ ਕਰਨ ਵਾਸਤੇ।
ਨਹੀਂ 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 ਨਹੀਂ, ਬਹੁਤ ਗਲਤ ਗੱਲ ਹੈ, ਬੜੀ ਇਹ ਝੂਠ ਗੱਲ ਹੈ। ਸਾਰੀਆਂ ਪਾਰਟੀਆਂ ਨੂੰ, ਪੂਰੇ ਹਿੰਦੁਸਤਾਨ ਨੂੰ, ਪੂਰੇ ਵਰਲਡ ਨੂੰ ਪਤਾ ਹੈ ਕਿ ਮੇਰੇ ਨਾਲ ਇਹਦਾ ਡਿਸਪਿਊਟ ਚੱਲ ਰਿਹਾ ਹੈ ਔਰ ਮੈਂ ਲੋਕਾਂ ਨੂੰ ਹੀ ਅਵੇਅਰ ਕਰਨਾ ਚਾਹੁੰਦੀ ਸੀ ਲੱਡੇ ਦੇ, ਔਰ ਮੈਂ ਸੁਖਪਾਲ ਖਹਿਰਾ ਜੀ ਨੂੰ ਇਹੀ ਦੱਸਣਾ ਚਾਹੁੰਦੀ ਸੀ ਵੀ ਇਹਨੇ ਲੋਕ ਇਸ ਉੱਤੇ ਪਰਚਾ ਦਰਜ ਹੈ ਔਰ ਇਹਨੇ ਸਾਡੇ ਨਾਲ ਧੋਖਾਧੜੀ ਕੀਤੀ ਹੋਈ ਹੈ ਔਰ ਇਹਦੇ ਉੱਤੇ ਪਰਚੇ ਦਰਜ ਨੇ। ਇਹਨੇ ਪੰਜਾਹ ਲੱਖ ਦੀ ਠੱਗੀ ਲਾਈ। ਕੀ ਕਰ ਕੀ ਲੱਖ, ਇਹ ਪੰਜਾਹ ਲੱਖ ਰੁਪਇਆ ਜਿਹੜਾ ਹੈ ਇਹ ਤੁਸੀਂ ਆਪਣਾ ਇਲੈਕਸ਼ਨ ਦੇ ਵਿੱਚ ਲਗਵਾਉਣਾ ਚਾਹੁੰਦੇ ਹੋ?
ਸਿਮਰ ਮਹੰਤ ਜੀ, ਤੁਸੀਂ ਕਾਫੀ ਚਰਚੇ 'ਚ ਰਹੇ ਹੋ, ਕਾਫੀ ਪਹਿਲਾਂ ਲੰਬੇ ਸਮੇਂ ਚਰਚੇ ਰਹਿੰਦੇ ਹੋ। ਪਹਿਲਾਂ ਪਟਿਆਲੇ ਵਾਲਾ ਆਪਣਾ ਡੇਰੇ ਵਾਲਾ ਕੇਸ ਲਾ ਲਓ, ਉਸ ਤੋਂ ਲੱਡੇ ਵਾਲਾ ਕੇਸ ਲਾ ਲਓ, ਹੁਣ ਜਿਹੜੀ ਅੱਜ ਤੁਹਾਡੇ ਉੱਥੇ ਵਿਰੋਧ ਕਰਨਗੇ, ਤੁਹਾਡੇ ਨਾਲ ਹੱਥਾਂ ਵੀ ਹੋਈ, ਤੁਹਾਡੇ ਹਮਲਾ ਵੀ ਲਾ ਲਓ ਜਾਂ ਤੁਹਾਡੇ ਵੀਡੀਓ ਵਾਇਰਲ ਹੋ ਰਹੀ, ਤੁਹਾਡੇ ਮਾਰਪੀਟ ਕਰ ਰਹੇ ਆ, ਕਿਸ ਤਰ੍ਹਾਂ ਦੀ ਸਾਰੀ ਘਟਨਾ ਨੂੰ ਇਹ?
ਅਸੀਂ ਇਸ ਸੰਬੰਧੀ ਆਪਣਾ ਐਸ ਐਚ ਓ ਧੂਰੀ ਸਦਰ ਨੂੰ ਅਸੀਂ ਕੰਪਲੀਟ ਕੀਤੀ ਹੈ ਔਰ ਮੇਰੇ ਚੇਲਿਆਂ ਨਾਲ ਉਹਨਾਂ ਨੇ ਬੜੀ ਬਦਸਲੂਕੀ ਕੀਤੀ ਹੈ। ਇਸ ਦੇ ਪਿੱਛੇ ਸੁਖਪਾਲ ਖਹਿਰਾ ਜੀ ਦਾ ਹੀ ਹੱਥ ਹੈ ਔਰ ਉਹਨਾਂ ਨੇ ਬਹੁਤ ਗਲਤ ਕੰਮ ਇਹ ਸਾਡੇ ਨਾਲ ਕਰਵਾਇਆ।
ਹੁਣ ਕਿੰਨਰ ਭਾਈਚਾਰੇ ਦਾ ਕਿਵੇਂ ਦਾ ਇਸ 'ਤੇ ਅਗਲਾ ਸਟੈਪ ਰਹੂਗਾ?
ਕਿੰਨਰ ਭਾਈਚਾਰੇ ਦਾ ਇਹੀ ਸਟੈਪ ਹੈ ਕਿ ਸਾ- ਇਹੋ ਜਿਹੇ ਲੋਕਾਂ ਤੋਂ ਸਾਨੂੰ ਜਸਟਿਸ ਦਿਲਵਾਇਆ ਜਾਵੇ। ਪੰਜਾਬ ਸਰਕਾਰ ਅੱਗੇ ਮੇਰੀ ਇਹੀ ਮੰਗ ਹੈ ਕਿ ਸਾਨੂੰ ਇਹੋ ਜਿਹੇ ਜਿਹੜਾ ਅੱਜ ਮੇਰੇ 'ਤੇ ਘਟਨਾ ਹੋਈ ਹੈ, ਜੋ ਕ੍ਰਾਈਮ ਮੇਰੇ ਨਾਲ ਹੋਇਆ, ਇਹਦਾ ਇਹਦੀ ਸਜ਼ਾ ਇਹਨਾਂ ਨੂੰ ਮਿਲਣੀ ਚਾਹੀਦੀ।
ਤਾਂ ਇਸ ਗੱਲ ਸਿਮਰਨ ਮਹੰਤ ਜਿਹੜੇ ਸੰਗਰੂਰ ਅੱਜ ਸਾਰੀ ਘਟਨਾ ਕਤਲ ਹੋਈ ਹੈ।
ਅੱਡੇ ਪਿੰਡ ਗਏ ਸੀਗੇ, ਉੱਥੇ ਐਮਪੀ ਦੇ ਉਮੀਦਵਾਰ ਸੁਖਪਾਲ ਖਹਿਰਾ ਦਾ ਪ੍ਰੋਗਰਾਮ ਸੀਗਾ ਤੇ ਵੀਡੀਓ ਵਾਇਰਲ ਹੋਈ ਹੈ, ਹੱਥੋਂ ਪਾਈ ਹੋਈ ਹੈ, ਮਾਈਕ ਦੀ ਜਿਹੜੀ ਗੱਲ ਚੱਲ ਰਹੀ ਸੀ, ਤੁਸੀਂ ਖੋਇਆ, ਕੀ ਗੱਲ ਸੀ?
ਹਾਂਜੀ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਿਮਰਨ ਮਹੰਤ ਪਟਿਆਲੇ ਤੋਂ, ਔਰ ਸਾਰਿਆਂ ਨੂੰ ਪਤਾ ਹੀ ਹੈ ਜਿਵੇਂ ਕਿ ਜਿਹੜਾ ਉੱਥੇ ਸ਼ੈਤਾਨ ਜਿਹੜਾ ਮਿੱਠੂ ਲੱਡਾ, ਜਿਹੜਾ ਸਰਪੰਚ ਉਸ ਪਿੰਡ ਦਾ ਹੈਗਾ, ਉਹਨੇ ਅੱਜ ਉੱਥੇ ਇੱਕ ਰੈਲੀ ਰੱਖੀ ਸੀ ਸੁਖਪਾਲ ਖਹਿਰਾ ਜੀ ਦੀ। ਸੋ ਸੁਖਪਾਲ ਖਹਿਰਾ ਜੀ ਨੂੰ ਦੇ ਨਾਲ ਮੇਰਾ ਕੋਈ ਇਸ ਤਰ੍ਹਾਂ ਦਾ ਕੋਈ ਲਾਗ ਲਗੋ ਨਹੀਂ ਹੈ। ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਇਹੀ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਸੁਖਪਾਲ ਖਹਿਰਾ ਜੀ ਨੂੰ ਕੁਛ ਦਿਨ ਪਹਿਲਾਂ ਅਸੀਂ ਫੋਨ ਕਰਨ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੇ ਸਾਡੇ ਫੋਨ ਨਹੀਂ ਚੱਕੇ, ਔਰ ਦੂਸਰਾ ਉਹਨਾਂ ਦੇ ਦਫ਼ਤਰ ਦੇ ਵਿੱਚ ਗੱਲ ਹੋਈ ਸੀ ਕਿ ਇਸ ਬੰਦੇ ਨੂੰ ਤੁਸੀਂ ਆਪਣੇ ਤੋਂ ਦੂਰ ਕਰੋ, ਕਿਉਂਕਿ ਇਹਨੇ ਸਾਡੇ ਨਾਲ ਪੰਜਾਹ ਲੱਖ ਰੁਪਏ ਦੀ ਠੱਗੀ ਮਾਰ ਕੇ, ਜਿਹਦਾ ਪਰਚਾ ਵੀ ਇਹਦੇ ਉੱਤੇ ਦਰਜ ਹੈ ਮਿੱਠੂ ਲੱਡੇ ਦੇ ਉੱਤੇ, ਵੀ ਇਸ ਬੰਦੇ ਨੂੰ ਤੁਸੀਂ ਇੰਨਾ ਪ੍ਰਮੋਟ ਨਾ ਕਰੋ ਕਿਉਂਕਿ ਇਹਨੇ ਸਾਡੀ ਲਾਈਫ ਖਰਾਬ ਕੀਤੀ ਹੈ। L G B T Q ਜਿੰਨੀ ਵੀ ਹੈ ਸਾਡੀ, ਉਹਦੇ ਨਾਲ ਇਹਨੇ ਧੱਕਾ ਕੀਤਾ। ਇਕੱਲਾ ਇਹ ਮੇਰੇ ਨਾਲ ਧੱਕਾ ਨਹੀਂ ਹੈ, ਇਹ ਤਾਂ ਸਾਡੇ ਕਮਿਊਨਿਟੀ ਨੇ ਲੋਕਾਂ ਨੂੰ ਸਾਰਾ ਹਰੇਕ ਕੋਈ ਯੂਜ਼ ਕਰਕੇ ਚਲਾ ਜਾਵੇ। ਅਤੇ ਮਿੱਠੂ ਦੇ ਉੱਤੇ ਜਿਹੜਾ ਪਰਚਾ ਵੀ ਦਰਜ ਹੋਇਆ ਹੋਇਆ। ਇਹ ਸੁਖਪਾਲ ਖਹਿਰਾ ਜੀ ਨੇ ਮੈਂ ਇਹੀ ਦੱਸਣਾ ਚਾਹੁੰਦੀ ਸੀ, ਅੱਜ ਉੱਥੇ ਪਹੁੰਚ ਕੇ ਮਾਈਕ ਦੇ ਵਿੱਚ ਅਸੀਂ ਇਹ ਦੱਸਣਾ ਚਾਹੁੰਦੇ ਸੀ ਵੀ ਇਹ ਇਸ ਕੈਟਾਗਰੀ ਦਾ ਬੰਦਾ, ਤੁਸੀਂ ਇਸੇ ਬੰਦੇ ਨੂੰ ਪ੍ਰਮੋਟ ਕਰ ਰਹੇ ਹੋ। ਮੈਂ ਤਾਂ ਬੜੇ ਮੈਂ ਅਸੀਂ ਤਾਂ ਕੋਈ ਇਸ ਤਰ੍ਹਾਂ ਦੀ ਕੋਈ ਹੋਰ ਕੋਈ ਗੱਲ ਨਹੀਂ ਕੀਤੀ। ਅਸੀਂ ਜਦੋਂ ਆਪਣਾ ਗਏ, ਮੇਰੇ ਚੇਲੇ ਤੇ ਅਸੀਂ ਤਾੜੀਆਂ ਤੂੜੀਆਂ ਮਾਰਦੇ ਅਸੀਂ ਜਦੋਂ ਉੱਥੇ ਪਹੁੰਚੇ, ਠੀਕ ਹੈ, ਅਤੇ ਤਾੜੀਆਂ ਤਾਂ ਸਾਡੇ ਸਿਰ ਦਾ ਆਪਣਾ ਸਾਡਾ ਤਾਂ ਸ਼ਿੰਗਾਰ ਹੈ ਤਾੜੀ, ਤਾੜੀ ਤਾਂ ਅਸੀਂ ਹਰ ਪਾਸੇ ਮਾਰਦੇ ਹਾਂ। ਤਾੜੀ ਮਾਰਨ ਵਾਲਾ ਕੋਈ ਵੱਡਾ ਗੱਲ ਨਹੀਂ ਹੈ ਕੋਈ। ਅਸੀਂ ਉੱਥੇ ਕੋਈ ਕ੍ਰਾਈਮ ਨਹੀਂ ਕੀਤਾ, ਅਸੀਂ ਆਪਣਾ ਪੱਖ ਪੇਸ਼ ਕਰਨ ਗਏ ਸੀ। ਜਦੋਂ ਅਸੀਂ ਆਪਣਾ ਪੱਖ ਪੇਸ਼ ਕਰਨ ਗਏ, ਸੁਖਪਾਲ ਖਹਿਰਾ ਜੀ ਇੱਕ ਇੰਨੇ ਅੱਛੇ ਆਪਣੇ ਆਪ ਨੂੰ ਲੀਡਰ ਕਹਾਉਂਦੇ ਨੇ, ਉਹਨਾਂ ਨਾਲ ਜਦ ਕਿ ਮੇਰਾ ਕੋਈ ਲੈਣਾ ਦੇਣਾ ਨਹੀਂ ਹੈ। ਸੋ ਉਹਨਾਂ ਦੇ ਸਾਹਮਣੇ ਜਦੋਂ ਇਹ ਇੰਸੀਡੈਂਟਸ ਹੋ ਗਿਆ, ਜਦੋਂ ਮੈਂ ਆਪਣਾ ਪੱਖ ਪੇਸ਼ ਕਰ ਰਹੀ ਸੀ, ਕਰਨਾ ਦਾ ਆਪਣਾ ਕੋਈ ਨਾ ਕੋਈ ਆਪਣਾ ਦਿਲ ਦਾ ਦੁੱਖ ਉਹਨਾਂ ਨੂੰ ਦੱਸਣਾ ਚਾਹੁੰਦੀ ਸੀ, ਕਿਆ ਇਹ ਅੱਛਾ ਅੱਛੇ ਲੀਡਰ ਦਾ ਫਰਜ਼ ਹੁੰਦਾ ਉਹਨਾਂ ਦੇ ਲੋਕਾਂ ਦੀ ਗੱਲਾਂ ਨੂੰ, ਦੁੱਖਾਂ ਨੂੰ ਸੁਣਨਾ। ਇਹਨਾਂ ਨੇ ਤਾਂ ਸਾਡੀ ਇੱਕ ਵੀ ਨਹੀਂ ਗੱਲ ਸੁਣੀ, ਉਲਟਾ ਮਿੱਠੂ ਲੱਡੇ ਦੇ ਨਾਲ ਕੋਆਰਡੀਨੇਸ਼ਨ ਕਰਕੇ ਆਪਣੇ ਗੁੰਡੇ ਜੋ ਇਹਨਾਂ ਨੇ ਉੱਥੇ ਬੁਲਾਏ ਹੋਏ ਸੀ, ਮਿੱਠੂ ਨੇ ਗੁੰਡਾ ਟਾਈਪ ਦੀਆਂ ਕੁਛ ਲੇਡੀਜ਼ ਵੀ ਬੁਲਾਈਆਂ ਹੋਈਆਂ ਸੀ ਅਤੇ ਆਪਣੇ ਗੁੰਡੇ ਵੀ ਬੁਲਾਏ ਸੀ। ਇਹਨਾਂ ਨੇ ਚੱਕ ਕੇ ਮੇਰੇ ਔਰ ਮੇਰੇ ਆਪਣੇ ਚੇਲਿਆਂ ਦੇ ਉੱਤੇ ਇਹਨਾਂ ਨੇ ਹਮਲਾ ਕਰਵਾਇਆ। ਉੱਥੋਂ ਮੇਰੇ ਚੇਲਿਆਂ ਨੇ ਉੱਥੋਂ ਭੱਜ ਕੇ ਜਾਨ ਬਚਾਈ ਹੈ। ਸੋ ਇਹ ਬਹੁਤ ਗਲਤ ਗੱਲ ਹੈ ਜਿਹੜੇ ਪਾ ਕਾਂਗ ਇਹ ਲੀਡਰਸ ਇਸ ਤਰ੍ਹਾਂ ਦੇ ਘਟੀਆ ਸਰਪੰਚ ਨੂੰ, ਜਿਹੜਾ ਕਿ ਇੰਨਾ ਸ਼ਰੇਆਮ ਗੁੰਡਾਗਰਦੀ ਇਹ ਕਰ ਰਹੇ ਨੇ, ਇਸ ਤਰ੍ਹਾਂ ਦੇ ਲੋਕਾਂ ਨੂੰ, ਇਹ ਘਟੀਆ ਲੋਕਾਂ ਨੂੰ ਇਹ ਪ੍ਰਮੋਟ ਕਰਦੇ ਨੇ, ਇਹ ਬਹੁਤ ਗਲਤ ਗੱਲ ਹੈ। ਇਸ ਤਰ੍ਹਾਂ ਦੇ ਤੁਸੀਂ ਕੰਮ ਕਰ ਕਰਕੇ ਤੁਸੀਂ ਪਾਰਟੀਆਂ ਦੇ ਤੁਸੀਂ ਆਪਣਾ ਤੁਸੀਂ ਵਿਨਰ ਨਹੀਂ ਹੋ ਸਕਦੇ, ਤੁਸੀਂ ਇਸ ਤਰ੍ਹਾਂ ਨਹੀਂ ਜਿੱਤ ਸਕਦੇ, ਇਸ ਤਰ੍ਹਾਂ ਲੋਕਾਂ ਦੀ ਵੋਟਾਂ ਨਹੀਂ ਲੈ ਸਕਦੇ। ਮੈਂ ਲੋਕਾਂ ਨੂੰ ਇਹ ਵੀ ਕਹਿਣਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਮਿੱਠੂ ਲੱਡੇ ਦੇ ਕਹਿਣ 'ਤੇ ਇੰਨੇ ਘਟੀਆ ਸਰਪੰਚ ਹੋਣ, ਜਿਹਨੇ ਸਾਡੇ ਕਿੰਨਰ ਲੋਕਾਂ ਨਾਲ, ਜਿਹਨੂੰ ਸਾਡੇ ਕਿੰਨਰਾਂ ਦਾ ਇੰਨਾ ਸਮਾਜ ਦੇ ਵਿੱਚ ਸਤਿਕਾਰ ਲੋਕ ਕਰਦੇ ਨੇ, ਉਹਨਾਂ ਨਾਲ ਧੋਖਾ ਕੀਤਾ, ਧੋਖੇ ਨਾਲ ਪੈਸੇ ਪੰਜਾਹ ਲੱਖ ਦੀ ਠੱਗੀ ਲਾ ਕੇ ਗਏ, ਜਿਹਦਾ ਪਰਚਾ ਵੀ ਦਰਜ ਹੈ, ਇਹੋ ਜਿਹੇ ਲੋਕਾਂ ਨੂੰ ਤੁਸੀਂ ਵੋਟਾਂ ਪਾ ਰਹੇ ਹੋ, ਤੁਹਾਡਾ ਵੀ ਕੱਖ ਨਹੀਂ ਬਚੇਗਾ। ਅੱਜ ਮੇਰੀਆਂ ਇਹ ਬਦਦੁਆਵਾਂ ਨੇ ਸਾਰਿਆਂ ਨੂੰ ਜਿਹੜੇ ਕਿ ਇਹਨਾਂ ਜਿਹੜੇ ਮਿੱਠੂ ਲੱਡੇ ਦੇ ਨਾਲ ਲੱਗਦੇ ਨੇ।
ਤੁਸੀਂ ਪੁਲਿਸ ਕੋਲ ਵੀ ਕੰਪਲੇਂਟ ਕੀਤੀ ਹੈ ਇਸ ਚੀਜ਼ ਬਾਰੇ ਕਿ ਅ, ਗਏ ਹੋ ਥਾਣੇ ਦੇ ਵਿੱਚ?
ਹਾਂਜੀ, ਅਸੀਂ ਮੈਂ ਉੱਥੇ ਜਿਹੜਾ ਸੰਬੰਧਿਤ ਥਾਣਾ ਸੀ, ਅਸੀਂ ਉੱਥੇ ਵੀ ਕੰਪਲੇਂਟ ਕੀਤੀ ਇਸ ਗੱਲ ਦੀ ਕਿ ਇਹਨਾਂ ਨੇ ਮੇਰੇ ਨਾਲ ਉੱਥੇ ਹੁੱਲੜਬਾਜ਼ੀ ਕੀਤੀ ਹੈ। ਵੀਡੀਓਜ਼ ਵੀ ਵਾਇਰਲ ਹੋਈਆਂ, ਇਹਨਾਂ ਨੇ ਮੇਰੇ ਚੇਲਿਆਂ ਨੂੰ ਵੀ ਕੁੱਟਮਾਰ ਕੀਤੀ ਹੈ ਔਰ ਉਹਨਾਂ ਦੇ ਕੱਪੜੇ ਵੀ ਫਾੜੇ ਨੇ ਔਰ ਉਹਨਾਂ ਦੇ ਗੁਪਤ ਅੰਗਾਂ ਨਾਲ ਵੀ ਇਹਨਾਂ ਨੇ ਛੇੜਛਾੜ ਕੀਤੀ ਹੈ ਔਰ ਉਹਨਾਂ ਦੇ ਗੁਪਤ ਅੰਗਾਂ ਨਾਲ ਵੀ ਇਹਨਾਂ ਨੇ ਬਹੁਤ ਗਲਤ, ਮੈਂ ਜੋ ਇੱਥੇ ਬਿਆਨ ਨਹੀਂ ਕਰ ਸਕਦੀ, ਉਹ ਇਹਨਾਂ ਨੇ ਸਲੂਕ ਉੱਥੇ ਇਕੱਠ ਦੇ ਵਿੱਚ ਕੀਤਾ। ਉਹਨਾਂ ਦੇ ਕੱਪੜੇ ਤੱਕ ਵੀ ਫਾੜੇ ਨੇ ਮੇਰੇ ਚੇਲਿਆਂ ਦੇ ਔਰ ਇਹ ਬਹੁਤ ਗਲਤ ਗੱਲ ਹੈ। ਮੈਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੀ ਹਾਂ ਕਿ ਜੇ ਤੁਸੀਂ ਅੱਛੇ ਲੀਡਰ ਹੋ, ਪਰਮਾਤਮਾ ਤੁਹਾਨੂੰ ਰਾਜੀ ਰੱਖੇ। ਸੀਐਮ ਸਾਹਿਬ ਨੂੰ ਮੈਂ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਜੋ ਅੱਜ ਮੇਰੇ ਨਾਲ ਮਿਸਬਿਹੇਵ ਹੋਇਆ, ਕਿ ਮੈਂ ਆਪਣਾ ਉੱਥੇ ਦੁੱਖ ਦਰਦ ਆਪਣਾ ਦੱਸਣ ਗਈ ਲੋਕਾਂ ਨੂੰ ਲੱਡੇ ਪਿੰਡ ਦੇ ਵਿੱਚ, ਲੱਡਾ ਕੋਠੀ ਦੇ ਵਿੱਚ, ਮੇਰੇ ਨਾਲ ਅੱਜ ਜੋ ਘਟਨਾ ਹੋਈ ਔਰ ਮੇਰੇ ਘਟ ਮੇਰੇ ਚੇਲਿਆਂ ਨਾਲ ਹੋਈ ਹੈ, ਜੋ ਅਸੀਂ ਅੱਜ ਦਰਖਾਸਤ ਦਿੱਤੀ, ਉਸ ਦਰਖਾਸਤ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ, ਓਕੇ।
ਇਹੋ ਜਿਹਾ ਆਸ਼ੀਰਵਾਦ ਦਿੱਤਾ ਕਿ ਪੁੱਤ, ਸਾਨੂੰ ਤੇਰੇ ਤੇ ਯਕੀਨ ਆ ਕਿ ਜਦੋਂ ਤੂੰ ਬਣੇਗਾ ਸਰਪੰਚ, ਪਿੰਡ ਦੀ ਕਾਇਆ ਕਲਪ ਕਰੇਗਾ। ਪਰ ਮੈਂ ਉਹ ਵਿਸ਼ਵਾਸ ਮੇਰੀਆਂ ਮਾਤਾਵਾਂ ਭੈਣਾਂ ਦਾ, ਮੇਰੇ ਬਜ਼ੁਰਗਾਂ ਦਾ ਤੋੜਨ ਨਹੀਂ ਦਿੱਤਾ। ਪਿਛਲੇ ਸੱਠ ਸਾਲਾਂ 'ਚ ਇੰਨਾ ਵਿਕਾਸ ਨਹੀਂ ਹੋਇਆ ਪਿੰਡ ਦਾ ਜਿੰਨਾ ਵਿਕਾਸ ਤੁਹਾਡੇ ਇਸ ਭਰਾ ਨੇ ਕਰਾਇਆ। ਕਿਉਂ ਜੀ, ਕਰਾਇਆ ਕਿ ਨਹੀਂ ਕਰਾਇਆ? ਹੱਥ ਖੜੇ ਕਰਕੇ ਦੱਸੋ ਜੇ ਪਿੰਡ ਦਾ ਵਿਕਾਸ ਕਰਾਇਆ। ਸੋ ਇਹ ਸਾਰਾ ਤਾਂ ਹੋਇਆ ਜੇਕਰ ਲੋਕਾਂ ਨੇ ਸਹਿਯੋਗ ਰੱਖਿਆ, ਮੇਰੀਆਂ ਮਾਤਾਵਾਂ ਨੇ ਮੇਰੇ ਸਿਰ ਤੇ ਹੱਥ ਧਰਿਆ, ਮੇਰੇ ਬਜ਼ੁਰਗਾਂ ਨੇ ਸਿਰ ਤੇ ਹੱਥ ਧਰਿਆ, ਮੇਰੇ ਨੌਜਵਾਨ ਸਾਥੀ ਜਿੰਨੇ ਵੀ ਖੜੇ ਨੇ ਹਮੇਸ਼ਾ ਮੋਢਾ ਲਾ ਕੇ ਖੜਦੇ ਨੇ ਕਿ ਹਮੇਸ਼ਾ ਕਹਿੰਦੇ ਨੇ, ਸਰਪੰਚ, ਇੱਕ ਚੰਗੀ ਸੋਚ ਆ ਤੇਰੀ, ਇਹ ਚੰਗੀ ਸੋਚ ਕਦੇ ਨਹੀਂ ਮਰਨ।